ਤੁਸੀਂ ਜੁੜੇ ਹੋ ਜੀ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ ਔਰ ਲੋਕ ਸਭਾ ਇਲੈਕਸ਼ਨ ਦੋ ਹਜ਼ਾਰ ਚੌਵੀ ਪੂਰੇ ਜੋਰਾਂ ਸ਼ੋਰਾਂ ਤੇ ਹਰੇਕ ਪਾਰਟੀ ਜਿਹੜੀ ਹੈ ਉਹ ਆਪਣੇ ਆਪਣੇ ਤਰੀਕੇ ਦੇ ਨਾਲ ਡੋਰ ਟੂ ਡੋਰ ਕਰ ਰਹੀ ਹੈ। ਸੋ ਅੱਜ ਆਪਾਂ ਗਾਂਧੀ ਗਰਾਊਂਡ ਦੇ ਪੁਰਾਣੀ ਸਬਜ਼ੀ ਮੰਡੀ ਬਾਜ਼ਾਰ ਦੇ ਵਿੱਚ ਖੜੇ ਆ, ਕੁਝ ਦੁਕਾਨਦਾਰ ਵੀਰਾਂ ਨਾਲ ਗੱਲਬਾਤ ਕਰਾਂਗੇ। ਸੋ ਆਓ ਤੁਹਾਨੂੰ ਸਿੱਧੇ ਹੀ ਲੈ ਕੇ ਚੱਲਦੇ ਹਾਂ ਕੋਈ ਸਾਡੇ ਬਹੁਤ ਸਤਿਕਾਰਯੋਗ ਦੁਕਾਨਦਾਰ ਵੀਰਾਂ ਦੇ ਕੋਲ। ਸੰਜੀਵ ਜੀ, ਲੋਕ ਸਭਾ ਇਲੈਕਸ਼ਨ ਬਿਲਕੁਲ ਸਿਰ ਤੇ ਹੈ ਔਰ ਹਰੇਕ ਪਾਰਟੀਆਂ ਦੇ ਨੁਮਾਇੰਦੇ ਡੋਰ ਟੂ ਡੋਰ ਕਰ ਰਹੇ ਆ, ਤੁਹਾਡੇ ਕੋਲ ਵੀ ਆਏ ਹੋਣਗੇ।
ਹਾਂਜੀ ਹਾਂਜੀ।
ਔਰ ਕੀ ਲੱਗਦਾ ਲੋਕਾਂ ਦਾ ਕੁਝ ਇਸ਼ਾਰਾ ਕੁਝ ਸਮਝ ਆਉਂਦਾ ਇਸ ਵਾਰ?
ਨਹੀਂ ਸਰ, ਕਿਸੇ ਦਾ ਇਸ਼ਾਰਾ ਕਿਸੇ ਵੱਲ ਨਹੀਂ ਆ ਰਿਹਾ ਜੀ। ਇਸ ਟਾਈਮ ਲੋਕਤੰਤਰ ਹੈ ਜੀ, ਹਰ ਕਿਸੇ ਦੀ ਆਪਣੀ ਮਰਜ਼ੀ ਹੈ, ਕੋਈ ਕਿਸੇ ਨੂੰ ਵੋਟ ਪਾਏਗਾ।
ਓਕੇ, ਜਿੱਦਾਂ ਪਹਿਲਾਂ ਸੰਜੀਵ ਜੀ ਲੋਕ ਖੁੱਲ੍ਹ ਕੇ ਗੱਲ ਕਰਦੇ ਸੀਗੇ ਵੀ ਇਸ ਵਾਰ ਇਸ ਦੀ ਹਵਾ, ਇਸ ਵਾਰ ਉਸ ਦੀ ਹਵਾ, ਇਸ ਵਾਰ ਕੋਈ ਪਤਾ ਲੱਗਦਾ ਕਿਸ ਦੀ ਹਵਾ?
ਇਸ ਟਾਈਮ ਕਿਸੇ ਦੀ ਹਵਾ ਨਹੀਂ ਹੈ ਜੀ, ਬਿਲਕੁਲ ਵੀ ਨਹੀਂ ਜੀ।
ਓਕੇ
ਹਰ ਕੋਈ ਆਪਣਾ ਲੱਗਿਆ ਹੋਇਆ ਹੈ ਕੰਮ ਤੇ, ਪਰ ਕੁਝ ਨਹੀਂ ਕਹਿ ਸਕਦੇ ਕਿਸ ਪਾਰਟੀ ਬਾਰੇ ਆ, ਕਿਹੜੀ ਪਾਰਟੀ ਆਏਗੀ।
ਓਕੇ, ਵੀ ਹਵਾ ਕੋਈ ਨਹੀਂ, ਵੀ ਗੁਪਤ ਤਰੀਕੇ ਦੇ ਨਾਲ ਜਿਹੜਾ ਉਹ ਮਤਦਾਨ ਕੀਤਾ ਜਾਏ।
ਹਵਾ ਕੋਈ ਨਹੀਂ ਹੈ ਕਿਸੇ ਦੀ ਜੀ। ਹਰ ਕੋਈ ਆਪਣੇ ਕੰਮ ਕਰ ਰਿਹਾ ਤਰੀਕੇ ਨਾਲ ਜੀ, ਪਰ ਦੇਖੋ ਟਾਈਮ ਦੱਸੇਗਾ।
ਸੋ ਪਹਿਲਾਂ ਨਾਲੋਂ ਜਿਹੜਾ ਉਹ ਹੁਣ ਮਤਲਬ ਲੋਕਾਂ ਦੇ ਵਿੱਚ ਜਾਗਰਤੀ ਆ ਗਈ
ਜੋ ਰਾਜ ਹੈਗੀ ਜੀ, ਪਹਿਲਾਂ ਦੇਖੋ ਜਾਗਰਤੀ ਆ ਗਈ ਹੈ, ਪਰ ਵੋਟਾਂ ਰੁਝਾਨ ਜ਼ਰੂਰ ਹੈ, ਪਰ ਹਰ ਕੋਈ ਆਪਣਾ ਹਿਸਾਬ ਨਾਲ ਚੱਲੇਗਾ ਇਸ ਵਾਰੀ ਜੀ।
ਆ ਗਈ ਹੈ। ਸੋ ਕਮਲ ਜੀ, ਤੁਸੀਂ ਕਾਫੀ ਪੁਰਾਣੇ ਟਾਈਮ ਤੋਂ ਸ਼ਾਪ ਕਰ ਰਹੇ ਹੋ, ਪਿੰਡਾਂ ਦੇ ਵਿੱਚੋਂ ਵੀ ਗਾਹਕ ਆਉਂਦੇ ਆ ਹਨਾ ਜੀ ਤੁਹਾਡੇ ਕੋਲ।
ਹਾਂਜੀ ਹਾਂਜੀ।
ਸੋ ਇਸ ਵਾਰ ਕੋਈ ਲੱਗਦਾ ਕਿਸ ਦੀ ਹਵਾ ਜੀ?
ਦੇਖੋ ਕੀ ਬਣਦਾ ਜੀ, ਮੌਕੇ ਤੇ ਪਤਾ ਲੱਗੂਗਾ ਜੀ।
ਜਿੱਦਾਂ ਪਹਿਲਾਂ ਬੜਾ ਰੁਝਾਨ ਹੋਇਆ ਕਰਦਾ ਸੀ ਵੀ ਆਹ ਫਲਾਣੀ ਪਾਰਟੀ ਦੀ ਹਵਾ ਹੈ ਜੀ, ਤੱਕੜੀ ਦੀ ਹਵਾ ਹੈ ਜੀ, ਹੱਥ ਪੰਜੇ ਦੀ ਹਵਾ ਹੈ, ਜਾਂ ਇਸ ਤਰ੍ਹਾਂ ਕੁਝ ਨਹੀਂ ਪਤਾ ਲੱਗਦਾ,
ਇਸ ਤਰ੍ਹਾਂ ਮਿਕਸਰ ਚੱਲ ਰਿਹਾ ਜੀ ਇਸ ਵਾਰ ਦਾ।
ਕੋਈ ਹਵਾ ਦਾ ਪਤਾ ਨਹੀਂ ਲੱਗਦਾ।
ਹਵਾ ਕੁਝ ਨਹੀਂ ਕਹਿ ਸਕਦੇ ਜੀ, ਇਸ ਵਾਰੀ ਕੁਝ ਨਹੀਂ ਕਹਿ ਸਕਦੇ।
ਓਕੇ, ਮਤਲਬ ਕਿਤੇ ਨਾ ਕਿਤੇ ਚਾਰ ਤਰੀਕ ਨੂੰ ਜਿਹੜੀ ਪਟਾਰੀ ਉਹ ਖੁੱਲੇਗੀ।
ਹਾਂਜੀ ਹਾਂ।
ਸੋ ਇਹ ਸਨ ਕਮਲ ਕੁਮਾਰ ਜੀ, ਦੱਸ ਰਹੇ ਸਨ ਕਿ ਇਸ ਵਾਰ ਜਿਹੜੀ ਹੈ ਉਹ ਚਾਰ ਤਰੀਕ ਨੂੰ ਹੀ ਪਤਾ ਲੱਗੇਗਾ, ਕੋਈ ਨਹੀਂ ਦੱਸ ਰਿਹਾ ਕਿਸ ਦੀ ਹਵਾ। ਅੱਜ ਜਿਹੜੀ ਡੋਰ ਟੂ ਡੋਰ ਕਰ ਰਹੇ ਹੋ, ਇਹਦੇ ਵਾਸਤੇ ਕੀ ਦੋ ਸ਼ਬਦ ਕਹਿਣਾ ਚਾਹੋ?
ਦੇਖੋ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਮਾਣੇ ਦੇ ਸਾਰੇ ਸਤਿਕਾਰਯੋਗ ਸੱਜਣਾਂ ਦਾ, ਮੇਰੇ ਭਰਾਵਾਂ ਦਾ, ਜਿਹੜੇ ਬਹੁਤ ਪਿਆਰ ਸਤਿਕਾਰ ਜਿਹੜਾ ਦੇ ਰਹੇ ਨੇ, ਔਰ ਜਿਸ ਤਰ੍ਹਾਂ ਦੋ ਹਜ਼ਾਰ ਬਾਈ ਦੇ ਵਿੱਚ ਸਾਥ ਦਿੱਤਾ ਸੀ, ਉਸ ਤੋਂ ਵੱਧ ਕੇ ਜਿਹੜਾ ਸਾਥ ਹੈ ਹੁਣ ਜਿਹੜੇ ਸਮਾਣੇ ਦੇ ਲੋਕ ਨੇ ਜਿਹੜੇ ਉਹ ਦੇਣਗੇ।
ਸਿੱਧੇ ਗੱਲ ਜੀ। ਜੀ ਜੀ
ਮੈਂ ਸਾਰਿਆਂ ਦਾ ਧੰਨਵਾਦ ਕਰਦਾ ਬਹੁਤ ਬਹੁਤ।
ਜੀ ਓਕੇ। ਇਹ ਸਨ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ, ਕੈਬਨਿਟ ਮੰਤਰੀ ਪੰਜਾਬ, ਕਹਿ ਰਹੇ ਨੇ ਕਿ ਜਿਸ ਤਰ੍ਹਾਂ ਸਮਾਣੇ ਦੇ ਲੋਕਾਂ ਨੇ ਪਹਿਲਾਂ ਸਾਥ ਦਿੱਤਾ, ਉਸੇ ਤਰ੍ਹਾਂ ਹੀ ਦੁਬਾਰਾ ਫਿਰ ਸਾਥ ਦੇਣ। ਤੁਸੀਂ ਜੁੜੇ ਹੋ ਜੀ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ ਔਰ ਅੱਜ ਸਾਡੇ ਵਿੱਚ ਮੌਜੂਦ ਨੇ ਸੁੱਖੀ ਰਖੜਾ ਜੀ ਔਰ ਰਾਣਾ ਸੇਖੋਂ ਜੀ, ਅਸ਼ੋਕ ਮੋਦਗਿਲ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਗੁਪਤਾ ਬ੍ਰਦਰ ਦੀ ਸ਼ਾਪ ਤੋਂ ਬਿਲਕੁਲ ਲਾਈਵ ਤਸਵੀਰਾਂ। ਬਾਊ ਜੀ ਦਾ ਮੈਂ ਇਧਰ ਨਾਮ ਨਹੀਂ ਜਾਣਦਾ।
ਸੁਭਾਸ਼ ਗਰਗ, ਸੁਭਾਸ਼ ਗਰਗ।
ਹਾਂਜੀ, ਸੁਭਾਸ਼ ਗਰਗ ਜੀ। ਸੋ ਸੁਭਾਸ਼ ਗਰਗ ਜੀ ਤੋਂ ਆਪਾਂ ਦੁਬਾਰਾ ਸ਼ੁਰੂ ਕਰਦੇ ਹਾਂ ਜੀ। ਸੋ ਸਾਡੇ ਦਰਮਿਆਨ ਪਹੁੰਚੇ ਨੇ ਸੁੱਖੀ ਰਖੜਾ ਜੀ, ਸਾਡੇ ਸ਼ਹਿਰੀ ਪ੍ਰਧਾਨ ਰਾਣਾ ਸੇਖੋਂ ਜੀ ਔਰ ਬਲਜੀਤ ਵਾਈਟ ਹਾਊਸ ਤੋਂ ਔਰ ਹੋਰ ਸਾਡੇ ਗੋਲਡੀ ਬਗਰੇਟਾ ਜੀ। ਕਿਤੇ ਨਾ ਕਿਤੇ ਨਾਮ ਜਿਹੜਾ ਉਹ ਰਹਿ ਚੱਲਿਆ ਸੀ ਬਗਰੇਟਾ ਸਾਹਿਬ। ਸੋ ਆਪਾਂ ਗੱਲ ਕਰਾਂਗੇ ਅੱਜ ਸੁੱਖੀ ਰਖੜਾ ਜੀ ਨਾਲ। ਰਖੜਾ ਸਾਹਿਬ, ਸਵਾਗਤ ਹੈ ਜੀ ਤੁਹਾਡਾ ਸਭ ਤੋਂ ਪਹਿਲਾਂ ਇੱਕ ਤਾਰਾ ਬੋਲੇ ਪੰਜਾਬ ਧਰਨਿਆਂ ਦਾ ਬਹੁਤ ਟ੍ਰੈਂਡ ਰਿਹਾ।
ਧੰਨਵਾਦ ਜੀ।
ਛੋਟੀ ਜੀ ਮੈਂ ਗੱਲ ਇੱਥੇ ਕਰਨੀ ਚਾਹਾਂਗਾ, ਮੈਂ ਦੇਖਿਆ ਰਜਿੰਦਰਾ ਹਸਪੀਟਲ ਦੇ ਵਿੱਚ ਇੱਕ ਬਾਪ ਨੂੰ ਆਪਣੇ ਪੁੱਤ ਦਾ ਸੰਸਕਾਰ ਕਰਨ ਵਾਸਤੇ ਧਰਨਾ ਲਾਉਣਾ ਪੈ ਰਿਹਾ, ਕੀ ਕਹਿਣਾ ਚਾਹੋ?
ਉਹ ਇਹ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ ਜੀ? ਮਤਲਬ ਇਹੀ ਉਹ ਸਰਕਾਰ ਸੀ ਜਿਹੜੀ ਕਹਿੰਦੀ ਸੀ ਕਿ ਇਹ ਚੀਜ਼ਾਂ ਮਾੜੀਆਂ ਨੇ, ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਅੱਜ ਇਹਨਾਂ ਨੂੰ ਇਹ ਗੱਲਾਂ ਦਾ ਇਹਨਾਂ ਤੋਂ ਜਵਾਬ ਪੁੱਛੋ ਜੀ।
ਜੀ ਹੈ ਜੀ, ਇਹਨਾਂ ਦੇ ਰਾਜ ਦੇ ਵਿੱਚ ਕੋਈ ਸੁਖੀ ਨਹੀਂ ਹੈ।
ਜੀ
ਹਰ ਇੱਕ ਵਰਗ, ਵਪਾਰੀ ਵਰਗ, ਗਰੀਬ, ਅਮੀਰ, ਸਾਰੇ ਟੋਟਲ ਜਿੰਨੇ ਵੀ ਵਪਾਰੀ, ਖੇਤ ਮਜ਼ਦੂਰ ਤੋਂ ਲੈ ਕੇ ਹੈ ਵਪਾਰੀਆਂ ਤੱਕ, ਸਾਰੇ ਸਾਰੇ ਇਹਨਾਂ ਤੋਂ ਦੁਖੀ ਨੇ।
ਜੀ
ਇਹਨਾਂ ਨੇ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰ ਲਿਆ, ਲੋਕ ਇਹਨਾਂ ਦੇ ਝਾਂਸੇ 'ਚ ਆ ਗਏ, ਪਰ ਹੁਣ ਇਸ ਵਾਰ ਲੋਕਾਂ ਲੋਕ ਇਹਨਾਂ ਦੇ ਝਾਂਸੇ 'ਚ ਨਹੀਂ ਆਉਂਦੇ।
ਜੀ
ਹੁਣ ਆਪਣਾ ਤੁਸੀਂ ਸੀ ਐਮ ਮਾਨ ਹੀ ਦੇਖ ਲਓ ਵੀ ਜਿਹੜਾ ਬੰਦਾ ਪਾਣੀ ਪੀ ਕੇ, ਜਿਹੜੀ ਗੁਰੂਆਂ ਨੇ ਆਪਾਂ ਨੂੰ ਦਸਤਾਰ ਬਖਸ਼ੀ ਹੈ, ਉਸ ਦਤਾ ਹੈ ਦਸਤਾਰ ਦਾ ਅਪਮਾਨ ਕਰ ਰਿਹਾ, ਸਿੱਧਾ ਪਾਣੀ ਝੂਠਾ ਕਰਕੇ ਉਹੀ ਹੈ ਆਪਣੀ ਦਸਤਾਰ ਦੇ ਵਿੱਚ ਪਾ ਰਿਹਾ।
ਜੀ ਹੂੰ ਜੀ ਜੀ ਬਿਲਕੁਲ ਬਿਲਕੁਲ
ਇਦੋਂ ਵੱਡੀ ਸ਼ਰਮ ਦੀ ਕੀ ਗੱਲ ਹੋਊ?
ਜੀ। ਬਲਜੀਤ ਜੀ, ਦੋ ਲਫ਼ਜ਼ ਮੈਂ ਤੁਹਾਡੇ ਤੋਂ ਲੈਣਾ ਚਾਹਾਂਗਾ ਕਿ ਧਰਨੇ ਕਦੋਂ ਖਤਮ ਹੋਣਗੇ ਸਾਡੇ ਪੰਜਾਬ 'ਚ, ਪੂਰੇ ਦੇਸ਼ ਦੇ ਵਿੱਚ?
ਦੇਖੋ, ਧਰਨੇ ਧਰਨਿਆਂ ਲਾ ਲਾ ਕੇ ਹੀ ਸਰਕਾਰ ਧਰਨਿਆਂ ਦੀ ਆਈ ਹੈ ਜੀ।
ਜੀ
ਇਹ ਸਾਰੀਆਂ ਜਿਹੜੀਆਂ ਹੁਣ ਦੇਖੋ ਕਿਸੇ ਦੇ ਇਹ ਪੂਰੇ ਨਹੀਂ ਆਏ ਗੱਲਾਂ ਦੇ ਵਿੱਚ, ਠੀਕ ਹੈ ਜੀ।
ਜੀ
ਉਹਦੇ ਵਿੱਚ ਦੇਖ ਲਓ ਵੀ ਹਾਲ ਦੇਖੋ ਇਹਨਾਂ ਦਾ ਕੀ ਹੋਇਆ।
ਜੀ
ਧਰਨਿਆਂ ਦੀ ਸਰਕਾਰ ਆਈ ਹੈ, ਹੁਣ ਇਹ ਧਰਨਿਆਂ ਤੋਂ ਤੰਗ ਨੇ।
ਜੀ
ਜਿਹੜਾ ਕੋਈ ਆਵਾਜ਼ ਉਠਾਉਂਦਾ ਉਹਨਾਂ ਤੇ ਪਰਚੇ ਕਰਦੇ ਨੇ, ਉਹਨਾਂ ਦੇ ਧੱਕਾਸ਼ਾਹੀ ਕਰਦੇ।
ਜੀ ਓਕੇ ਜੀ, ਜਿਹੜਾ ਕੋਈ ਆਵਾਜ਼ ਉਠਾਉਂਦਾ ਉਹਨਾਂ ਦੇ ਪਰਚੇ ਕਰਦੇ ਨੇ, ਉਹਨਾਂ ਦੇ ਧੱਕੇਸ਼ਾਹੀ ਕਰਦੇ ਨੇ। ਸੋ ਰਾਣਾ ਸੇਖੋ ਜੀ, ਦੋ ਲਫ਼ਜ਼ ਲੈਣਾ ਚਾਹਾਂਗਾ ਕਿ ਧਰਨੇ ਲਾਣੇ ਹੀ ਕਿਉਂ ਜ਼ਰੂਰੀ ਹਨ? ਸਾਨੂੰ ਕੋਈ ਵੀ ਕੰਮ ਅਸੀਂ ਕਰਾਉਣਾ ਹੋਵੇ ਤਾਂ ਧਰਨੇ ਹੀ ਲਾਣੇ ਕਿਉਂ ਪੈਂਦੇ ਹਨ?
ਜਿਹੜੀ ਲੋਕਾਂ ਨੂੰ ਆਪਣੀ ਆਵਾਜ਼ ਉਠਾਉਣ ਦੇ ਲਈ ਲੋਕਤੰਤਰ ਜਦੋਂ ਉਹਨਾਂ ਦੀ ਗੱਲ ਨਹੀਂ ਕੋਈ ਚੱਲਦੀ ਤਾਂ ਧਰਨਾ ਲਾਉਣਾ ਬਹੁਤ ਜ਼ਰੂਰੀ ਹੈ।
ਸੇਖੋ ਸਾਹਿਬ, ਕਦੋਂ ਖਤਮ ਹੋਣਗੇ ਧਰਨੇ?
ਜਦੋਂ ਅਕਾਲੀ ਦਲ ਦੀ ਸਰਕਾਰ ਆਊਗੀ, ਉਦੋਂ ਇਹ ਧਰਨੇ ਸਮਾਪਤ ਹੋਣਗੇ।
ਵੋਟ ਕਮਲ ਦੇ ਫੁੱਲ ਦੇ ਨਿਸ਼ਾਨ ਤੇ ਮੋਹਰ ਲਾ ਕੇ ਮਹਾਰਾਣੀ ਪ੍ਰਨੀਤ ਕੌਰ ਨੂੰ ਜਿਤਾਓ ਅਤੇ ਮੋਦੀ ਦੇ ਹੱਥ ਮਜ਼ਬੂਤ ਕਰੋ। ਇਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੈ, ਤੁਹਾਡੇ ਇਲਾਕੇ ਦੀ ਕਾਮਯਾਬੀ ਹੈ ਅਤੇ ਆਪਣੇ ਦੇਸ਼ ਦੀ ਕਾਮਯਾਬੀ ਹੈ। ਇੱਕ ਜੂਨ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਮੋਦੀ ਨੂੰ ਜ਼ਰੂਰ ਪਾਓ ਜੀ। ਪਹਿਲਾਂ ਮਤਦਾਨ, ਫਿਰ ਜਲਪਾਨ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਪਹਿਲਾਂ ਮਤਦਾਨ, ਫਿਰ ਜਲਪਾਨ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਇੱਕ ਜੂਨ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਮੋਦੀ ਨੂੰ ਜ਼ਰੂਰ ਪਾਓ ਜੀ। ਪਹਿਲਾਂ ਮਤਦਾਨ, ਫਿਰ ਜਲਪਾਨ। ਜੈ ਸ਼੍ਰੀ ਰਾਮ, ਜੈ ਸ਼੍ਰੀ।